ਅੱਜ ਸਾਨੂੰ ਦੋਨਾਂ ਨੂੰ ਮਿਲ ਗਈ ਸਾਰਿਆਂ ਵੱਲੋਂ ਸ਼ਾਬਾਸ਼। ਚਲੋ ਅੱਗੇ ਦੱਸਦੀ ਹਾਂ ਕਿਉਂ। ਹੈਲੋ ਬੜੀ, ਸੋ ਅੱਜ ਸਾਡਾ ਮਨ ਹੋਇਆ ਹੈ ਪੂਰੀਆਂ ਬਣਾਉਣ ਦਾ। ਸਾਡੀ ਫੀਡ 'ਚ ਇੱਕ ਰੀਲ ਆਈ ਜੋ ਕਿ ਪੂਰੀਆਂ ਦੀ ਸੀ। ਸੋ ਅਸੀਂ ਟਰਾਈ ਕਰਦੇ ਹਾਂ ਪੂਰੀਆਂ ਤੇ ਫਿਲਹਾਲ ਬਗੜੀ ਆਪਣਾ ਹੋਮਵਰਕ ਕਰ ਰਹੀ ਆ, ਮੈਂ ਤੁਹਾਨੂੰ ਦਿਖਾਣੀ ਆ। ਤੇ ਅਸੀਂ ਟਰਾਈ ਕਰਾਂਗੇ ਪੂਰੀਆਂ ਬਣਾਉਣ ਦਾ। ਸੋ ਪਹਿਲਾਂ ਬੱਗੜ ਨੂੰ ਆਪਣਾ ਹੋਮਵਰਕ ਕੰਪਲੀਟ ਕਰ ਲੈਣ ਦਿਓ। ਜਦੋਂ ਕਰ ਲਿਆ ਨੇ, ਮੈਂ ਉਹ ਨੂਰੀ, ਜਦੋਂ ਹੋਮਵਰਕ ਕੰਪਲੀਟ ਹੋ ਗਿਆ, ਅਸੀਂ ਬਣਾਵਾਂਗੇ ਪੂਰੀਆਂ। ਚਲੋ ਸਟਾਰਟ ਕਰਦੇ ਹਾਂ। ਤਾਂ ਮੈਂ ਆਟਾ ਛਾਣ ਲਿਆ ਤੇ ਉਸਦੇ ਵਿੱਚ ਅਜਵਾਇਣ ਨੂੰ ਐਵੇਂ ਰਗੜ ਕੇ ਪਾਤਾ, ਕਿਉਂਕਿ ਫਿਰ ਅਜਵਾਇਣ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਤੇ ਪੂਰੀਆਂ ਵਿੱਚ ਪੈਂਦੀ ਹੈ। ਉਸ ਤੋਂ ਬਾਅਦ ਨਮਕ ਲਿਆ ਤੇ ਨਮਕ ਵੀ ਲਾ ਕੇ ਉਸ ਤੋਂ ਬਾਅਦ ਮੈਂਨੇ ਪਾਇਆ ਥੋੜ੍ਹਾ ਥੋੜ੍ਹਾ ਪਾਣੀ। ਪਾਣੀ ਪਾ ਕੇ ਆਪਾਂ ਕਰ ਲਾਂਗੇ ਤਾਂ ਇੱਕ ਡੋ ਤਿਆਰ। ਤੇ ਇਹਦਾ ਡੋ ਥੋੜ੍ਹਾ ਜਿਹਾ ਟਾਈਟ ਹੀ ਰੱਖਣਾ। ਤਾਂ ਮੇਰਾ ਡੋ ਬਹੁਤ ਹੀ ਵਧੀਆ ਟਾਈਟ ਜਿਹਾ ਹੋਇਆ ਸੀ, ਆਹ ਦੇਖ ਸਕਦੇ ਹੋ ਤੁਸੀਂ, ਕਿਉਂਕਿ ਟਾਈਟ ਡੋ ਦੀਆਂ ਪੂਰੀਆਂ ਵਧੀਆ ਆਉਂਦੀਆਂ ਨੇ। ਉਸ ਤੋਂ ਬਾਅਦ ਬੇਲਣਾ ਸ਼ੁਰੂ ਕੀਤਾ ਤੇ ਇਹ ਕੰਮ ਬੱਗੜ ਨੇ ਕਰਿਆ ਸੀ, ਬੇਲਣ ਦਾ ਕੰਮ ਬੱਗੜ ਨੇ ਕਰਿਆ। ਉਸ ਤੋਂ ਬਾਅਦ ਮੈਨੇ ਪੂਰੀ ਤੇਲ ਦੇ ਵਿੱਚ ਪਾਈ ਤੇ ਬਈ ਪਹਿਲੀ ਪੂਰੀ ਸਾਡੀ ਫੁੱਲ ਗਈ ਤੇ ਸਾਨੂੰ ਇੰਨਾ ਚਾਅ ਚੜ੍ਹਿਆ। ਅਸੀਂ ਸਿਰਫ ਮੈਂ ਤੇ ਬੱਗੜ ਹੀ ਬਣਾ ਰਹੇ ਹਾਂ, ਸਾਡੀ ਹੈਲਪ ਕਿਸੇ ਨੇ ਨਹੀਂ ਕੀਤੀ ਤੇ ਸਾਡੀ ਪਹਿਲੀ ਪੂਰੀ ਫੁੱਲਣ 'ਤੇ ਸਾਨੂੰ ਬੜੀ ਖੁਸ਼ੀ। ਉਸ ਤੋਂ ਬਾਅਦ ਅਸੀਂ ਨੇ ਸੇਮ ਪ੍ਰੋਸੈਸ ਕੀਤਾ ਤੇ ਅਸੀਂ ਸੈਕਿੰਡ ਪੂਰੀ ਵੀ ਪਾਈ ਤੇ ਉਹ ਵੀ ਬਹੁਤ ਵਧੀਆ ਫੁੱਲ ਕੇ ਆਈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਾਡੀ ਸਾਰੀਆਂ ਹੀ ਪੂਰੀਆਂ ਦਾ ਕਲਰ ਬਹੁਤ ਹੀ ਪਿਆਰਾ ਆਇਆ। ਤੇ ਦੇਖੋ ਤੁਹਾਨੂੰ, ਦੇਖੋ ਸਾਡੀ ਪੂਰੀ ਦਾ ਕਲਰ ਬਹੁਤ ਵਧੀਆ ਹੈ। ਇਸ ਤਰ੍ਹਾਂ ਅਸੀਂ ਨੇ ਇੰਨੀਆਂ ਸਾਰੀਆਂ ਪੂਰੀਆਂ ਬਣਾ ਲਈਆਂ ਸੀਗੀਆਂ, ਦੇਖ ਸਕਦੇ ਹੋ। ਉਸ ਤੋਂ ਬਾਅਦ ਅਸੀਂ ਨੇ ਸਾਰਿਆਂ ਨੂੰ ਟੇਸਟ ਵੀ ਕਰਵਾਈ, ਸਾਰਿਆਂ ਨੂੰ ਬਹੁਤ ਵਧੀਆ ਲੱਗੀ। ਤੇ ਆਹ ਦੇਖ ਸਕਦੇ ਹੋ, ਸਾਡੀ ਮਸਤੀ ਚੱਲ ਰਹੀ ਆ ਤੇ ਬਾਕੀ ਜਣੇ ਬੈਠੇ ਨੇ, ਮੈਂ ਤੇ ਇਹੀ ਬੱਗੜ ਹੀ ਇੱਕ ਵਾਲਾ ਕੰਮ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ, ਲਾਈਕ ਐਂਡ ਸਬਸਕ੍ਰਾਈਬ ਕਰ ਦਿਓ।